Creta ਦਾ ਕਹਿਰ ਦੇਖਣ ਨੂੰ ਮਿਲਿਆ। ਜੀ ਹਾਂ, 4 ਲੋਕਾਂ ਦੇ ਉੱਪਰ Creta ਕਾਰ ਜਿਹੜੀ ਹੈ ਉਹ ਇੱਕ ਨਾਬਾਲਗ ਨੇ ਚੜਾ ਦਿੱਤੀ ਹੈ ਔਰ ਤੇਜ਼ ਰਫ਼ਤਾਰ ਇਹ ਕਾਰ ਸੀ ਔਰ ਕਾਫੀ ਪੋਰਸ਼ ਤੇ ਕਾਫੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਸਨੇ ਤੇਜ਼ ਰਫ਼ਤਾਰ Creta ਜਿਹੜੀ ਹੈ ਉਹ ਭਜਾਈ ਹੈ ਔਰ ਉਸਨੇ 4 ਲੋਕਾਂ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਤੇ ਹੁਣ ਇਹ Creta ਦਾ ਹਾਲ ਤੁਸੀਂ ਦੇਖ ਸਕਦੇ ਹੋ। ਜਲੰਧਰ ਦਾ 66 ਫੁੱਟੀ ਰੋਡ ਹੈ ਔਰ ਉੱਥੇ ਹੀ ਇਹ ਪੂਰੀ ਘਟਨਾ ਵਾਪਰੀ ਹੈ। ਦੋਨੋਂ ਨਾਬਾਲਗ ਗੱਡੀ ਦੇ ਵਿੱਚ ਮੌਜੂਦ ਸੀ। ਪਿੱਛੋਂ Creta ਤੇਜ਼ ਰਫ਼ਤਾਰ ਦੇ ਵਿੱਚ ਆ ਰਹੀ ਹੈ। ਰਾਹਗੀਰਾਂ ਦਾ ਤੇ ਚਸ਼ਮਦੀਦਾਂ ਦਾ ਕਹਿਣਾ ਹੈ ਕਿ ਘੱਟੋ ਘੱਟ Creta ਕਾਰ ਜਿਹੜੀ ਹੈ ਉਹ 120 ਦੀ ਸਪੀਡ ਤੇ ਸੀ ਜਿਸ ਸਮੇਂ ਇਸਨੇ ਟੱਕਰ ਮਾਰੀ ਹੈ। ਤਾਂ ਇੱਕ ਤਾਂ ਸਾਈਕਲ ਨੂੰ ਟੱਕਰ ਮਾਰੀ ਤੇ ਉਸ ਤੋਂ ਬਾਅਦ ਇੱਕ ਐਕਟਿਵਾ ਸਵਾਰ ਲੋਕਾਂ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾਂਦਾ ਹੈ, ਜਿਹੜੇ ਉੱਥੇ ਚਸ਼ਮਦੀਦ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਐਕਟਿਵਾ ਕਾਰ ਨੂੰ ਟੱਕਰ ਮਾਰਦੀ ਹੈ ਤਾਂ ਐਕਟਿਵਾ ਤੇ ਜਿਹੜੇ ਲੋਕ ਸਵਾਰ ਹੁੰਦੇ ਹੈ ਉਹਨਾਂ ਦੀਆਂ ਉੱਪਰੋਂ ਦੀ ਬਾਜ਼ੀਆਂ ਐਕਟਿਵਾ ਕਾਰ ਦੇ ਪੈ ਜਾਂਦੀਆਂ ਨੇ ਤੇ ਉਹ ਪਿੱਛੇ ਡਿੱਗ ਜਾਂਦੇ ਨੇ, ਜਦ ਕਿ ਜਿਹੜਾ ਸਾਈਕਲ ਸਵਾਰ ਸੀਗਾ ਉਹ Creta ਕਾਰ ਦੇ ਹੇਠਾਂ ਆ ਜਾਂਦਾ ਹੈ ਤਾਂ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਨਾਬਾਲਗ ਸੀ ਦੋਨੋਂ ਜਾਣੇ ਲੜਕੇ ਜਿਹੜੇ Creta ਚਲਾ ਰਹੇ ਸੀ, ਦੋਨਾਂ ਨੇ 120 ਦੀ ਸਪੀਡ ਤੇ ਲੋਕਾਂ ਦਾ ਕਹਿਣਾ ਹੈ ਕਿ Creta ਗੱਡੀ ਜਿਹੜੀ ਹੈ ਉਹ ਉਡਾਈ ਹੋਈ ਸੀਗੀ ਔਰ ਜਦੋਂ ਸੰਤੁਲਨ ਵਿਗੜਿਆ ਤਾਂ ਪਿੱਛੋਂ ਲਿਆ ਕੇ ਸਿੱਧਾ ਸਭ ਤੋਂ ਪਹਿਲਾਂ ਸਾਈਕਲ ਵਾਲੇ ਦੇ ਵਿੱਚ ਮਾਰੀ ਔਰ ਉਸ ਤੋਂ ਬਾਅਦ ਜਿਹੜੀ ਗੱਡੀ ਹੈ ਉਹ ਐਕਟਿਵਾ ਸਵਾਰ ਲੋਕਾਂ ਦੇ ਵਿੱਚ ਮਾਰੀ ਹੈ ਤੇ ਉਸ ਤੋਂ ਬਾਅਦ ਭਗਦੜ ਜਿਹੜੀ ਉਹ ਮਚ ਜਾਂਦੀ ਹੈ। ਦੋਨੋਂ ਜਾਣੇ ਕਾਰ ਛੱਡ ਕੇ ਤੇ ਜਿਹੜੇ ਨਾਬਾਲਗ ਸੀ ਉਹ ਦੋਨੋਂ ਜਾਣੇ ਮੌਕੇ ਤੋਂ ਫਰਾਰ ਹੋ ਚੁੱਕੇ ਹੈ। ਤਾਂ Creta ਦੀ ਹਾਲਤ ਤੋਂ ਹੀ ਪਤਾ ਲਗਾਇਆ ਜਾ ਸਕਦਾ ਹੈ, ਹਾਲਤ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਇਹ ਭਿਆਨਕ ਹਾਦਸਾ ਹੈ ਜਿਹੜਾ ਵਾਪਰਿਆ, ਉਹ ਵੀ ਇੱਕ ਅਣਗਹਿਲੀ ਦੇ ਕਰਕੇ। ਇਹ ਸਭ ਤੋਂ ਵੱਡਾ ਤਾਂ ਸਵਾਲ ਇਹ ਹੈ ਕਿ ਜਿਹੜੇ ਮਾਪੇ ਹੁੰਦੇ ਹੈ ਉਹ ਆਪਣੇ ਨਾਬਾਲਗ ਬੱਚੇ ਬੱਚੀਆਂ ਨੂੰ ਵਹੀਕਲ ਕਿਉਂ ਦਿੰਦੇ ਆ, ਜਦ ਕਿ ਉਹਨਾਂ ਨੂੰ ਪਤਾ ਹੈ ਕਿ ਇਹ ਕਾਨੂੰਨੀ ਤੌਰ ਤੇ ਜੁਰਮ ਹੈ। ਔਰ ਉੱਪਰੋਂ ਸਪੀਡ ਜਿਹੜੀ ਹੈ ਉਹ ਇੰਨੀ ਜ਼ਿਆਦਾ ਰੱਖੀ ਹੈ, ਜਿਵੇਂ ਲੋਕਾਂ ਦਾ ਕਹਿਣਾ ਹੈ, ਰਾਹਗੀਰਾਂ ਦਾ ਕਹਿਣਾ ਹੈ, ਚਸ਼ਮਦੀਦਾਂ ਦਾ ਕਹਿਣਾ ਹੈ ਕਿ ਘੱਟੋ ਘੱਟ Creta ਗੱਡੀ ਜਿਹੜੀ ਹੈ ਉਹ 120 ਦੀ ਸਪੀਡ ਤੇ ਹੈ ਔਰ 120 ਦੀ ਸਪੀਡ ਤੇ ਜਦੋਂ ਬੈਲੈਂਸ ਵਿਗੜ ਗਿਆ, ਸੰਭਲੀ ਨਹੀਂ ਗੱਡੀ ਕਿਉਂਕਿ ਨਾਬਾਲਗ ਸੀਗੇ। ਇੱਥੇ ਤਾਂ ਚੰਗੇ ਭਲੇ ਲੋਕ ਜਿਹੜੇ ਉਹ ਕੰਬ ਜਾਂਦੇ, ਉਹ ਤਾਂ ਫਿਰ ਨਾਬਾਲਗ ਸੀ ਔਰ ਉਹਨਾਂ ਕੋਲ ਜਦੋਂ ਗੱਡੀ ਸੰਭਲੀ ਨਹੀਂ ਤਾਂ ਸਿੱਧਾ ਲਿਆਣ ਕੇ ਪਹਿਲਾਂ ਸਾਈਕਲ ਵਾਲੇ ਦੇ ਵਿੱਚ ਟੱਕਰ ਮਾਰੀ, ਉਸ ਤੋਂ ਬਾਅਦ ਸਕੂਟਰੀ ਵਾਲੇ ਦੇ ਵਿੱਚ ਟੱਕਰ ਮਾਰੀ ਔਰ ਹਾਦਸਾ ਇੰਨਾ ਭਿਆਨਕ ਸੀ, ਉਹ ਖੌਫਨਾਕ ਮੰਜ਼ਰ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਸਕੂਟਰੀ ਵਾਲਿਆਂ ਨੂੰ ਟੱਕਰ ਵੱਜੀ ਤਾਂ ਸਕੂਟਰੀ ਵਾਲੇ ਹਵਾ ਦੇ ਵਿੱਚ ਉੱਡਦੇ ਹੋਏ Creta ਗੱਡੀ ਤੋਂ ਬਾਜ਼ੀਆਂ ਖਾ ਕੇ ਤੇ ਗੱਡੀ ਦੇ ਬੈਕ ਸਾਈਡ ਜਾ ਕੇ ਡਿੱਗੇ ਹੈ। ਤਾਂ ਹੁਣ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਤੇ Creta ਦੀ ਹਾਲਤ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਇਹ ਐਕਸੀਡੈਂਟ ਵਾਪਰਿਆ ਹੈ। ਇੱਕ ਤੁਹਾਨੂੰ ਬੇਨਤੀ ਕਰਦਾ ਹੈ ਕਿ ਇਹ ਵੀਡੀਓ ਸਭ ਤੋਂ ਵੱਧ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਅੱਗੇ। ਔਰ ਇਹ ਵੀ ਬੇਨਤੀ ਹੈ ਖਾਸ ਤੌਰ ਤੇ ਮਾਪਿਆਂ ਨੂੰ ਕਿ ਆਪਣੇ ਤੁਹਾਡੇ ਜਿਹੜੇ ਵੀ ਬੱਚੇ ਬੱਚੀ ਹੈ ਉਹ ਅੰਡਰ ਏਜ ਹੈ, ਜਿਨ੍ਹਾਂ ਦਾ ਲਾਇਸੈਂਸ ਨਹੀਂ ਬਣਿਆ, ਉਹਨਾਂ ਨੂੰ ਗੱਡੀ ਜਿਹੜੀ ਹੈ, ਵਹੀਕਲ ਜਿਹੜਾ ਜਾਂ ਮੋਟਰਸਾਈਕਲ ਜਿਹੜਾ ਉਹ ਨਾ ਚਲਾਉਣ ਦਿੱਤਾ ਜਾਵੇ, ਕਿਉਂਕਿ ਇਹ ਕਾਨੂੰਨੀ ਤੌਰ ਤੇ ਜੁਰਮ ਵੀ ਹੈ। ਉਸ ਤੋਂ ਬਾਅਦ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੇ ਵੱਡੇ ਵੱਡੇ ਹਾਦਸੇ ਵਾਪਰਦੇ ਹੈ, ਕਿਉਂਕਿ ਅਕਸਰ ਜਿਹੜਾ ਨੌਜਵਾਨ ਬਲੱਡ ਹੁੰਦਾ ਹੈ, ਜਿਹੜਾ ਨੌਜਵਾਨ ਖੂਨ ਹੁੰਦਾ ਹੈ, ਉਹ ਕਾਹਲੀ ਕਰਦਾ ਹੈ, ਕਾਹਲੀ ਕਰਦਾ ਕਿ ਅਸੀਂ ਹੋਰ ਭਜਾ ਲਈਏ ਗੱਡੀ, ਅਸੀਂ ਹੋਰ ਭਜਾ ਲਈਏ ਮੋਟਰਸਾਈਕਲ। ਉਹ ਫਿਰ ਜਦੋਂ ਭਜਾਉਂਦੇ ਹੈ ਤੇ ਸੰਭਲਦੀ ਨਹੀਂ ਹੈ ਚੀਜ਼ ਤੇ ਕੋਈ ਵੱਡਾ ਹਾਦਸਾ ਵਾਪਰ ਜਾਂਦਾ, ਜਿਵੇਂ ਇਹ 4 ਲੋਕਾਂ ਤੇ Creta ਗੱਡੀ ਜਿਹੜੀ ਚੜਾ ਦਿੱਤੀ ਗਈ ਹੈ ਤੇ ਜਿਸ ਦੇ ਵਿੱਚੋਂ ਹੁਣ ਇੱਕ ਬੰਦੇ ਦੀ ਮੌਤ ਵੀ ਹੋ ਚੁੱਕੀ ਹੈ, ਜਿਹੜਾ ਕਿ ਮਿਹਨਤ ਮਜ਼ਦੂਰੀ ਕਰਕੇ ਆਪਣੀ ਦਿਹਾੜੀ ਲਾ ਕੇ ਤੇ ਆਪਣੇ ਘਰੇ ਜਾ ਰਿਹਾ ਸੀਗਾ, ਪਰ ਰਸਤੇ ਦੇ ਵਿੱਚ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ ਔਰ ਉਸ ਬੰਦੇ ਦੀ ਜਾਨ ਚਲੀ ਗਈ ਹੈ। ਤਾਂ ਤੁਸੀਂ ਸੋਚ ਕੇ ਦੇਖੋ ਕਿ ਜਿਹੜਾ ਆਪਣੇ ਬੱਚਿਆਂ ਦੇ ਲਈ, ਆਪਣੀ ਘਰਵਾਲੀ ਦੇ ਲਈ, ਆਪਣੇ ਮਾਪਿਓ ਦੇ ਲਈ ਦਿਹਾੜੀ ਲਾ ਕੇ ਪੈਸੇ ਚਾਰ ਕਮਾ ਕੇ ਤੇ ਉਹ ਘਰੇ ਲਿਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਉਹਦੇ ਨਾਲ ਇਹ ਦਰਦਨਾਕ ਭਾਣਾ ਵਾਪਰ ਗਿਆ ਹੈ, ਉਸ ਦੀ ਮੌਤ ਹੋ ਚੁੱਕੀ ਹੈ। ਦਿਹਾੜੀ ਕਰਕੇ ਵਾਪਸ ਅਜੇ ਆਪਣੇ ਘਰ ਵੀ ਨਹੀਂ ਸੀਗਾ ਪਹੁੰਚਿਆ ਤਾਂ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਰੌਂਗਟੇ ਖੜੇ ਹੋ ਜਾਂਦੇ ਨੇ ਜਦੋਂ ਅਜਿਹੀ ਵਾਰਦਾਤ ਦੇਖਦੇ ਆਂ ਤੇ ਸੁਣਦੇ ਆਂ। ਇੱਕ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਜਿਨ੍ਹਾਂ ਦੀ ਏਜ ਅਜੇ ਤੱਕ ਨਹੀਂ ਹੋਈ ਜਾਂ ਜਿਨ੍ਹਾਂ ਦੇ ਲਾਇਸੈਂਸ ਨਹੀਂ ਬਣੇ, ਉਹਨਾਂ ਨੂੰ ਵਹੀਕਲ ਜਿਹੜੇ ਹੈ ਉਹ ਨਾ ਦਿੱਤੇ ਜਾਣ।